ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸ਼ਮੀਨਾ ਹੈ। ਮੈਂ ਸਭ ਤੋਂ ਪਹਿਲਾਂ ਆਪਣੇ ਸੀ.ਐੱਮ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਤੇ Yogshala ਚਲਾਈ। ਯੋਗ ਨਾਲ ਮੈਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਏ ਨੇ। ਫਸਟਲੀ ਮੈਂ ਇੱਕ ਹਾਊਸ ਵਾਈਫ ਹਾਂ। ਮੈਂ ਅੱਜ ਤੱਕ ਕਦੇ ਵੀ ਘਰੋਂ ਬਾਹਰ ਨਹੀਂ ਜਾਂਦੀ ਸੀ ਤੇ ਹੁਣ ਬਟ ਮੈਂ ਜਦੋਂ ਦੀ ਯੋਗ ਕਰਨ ਆ ਰਹੀ ਹਾਂ, ਨੇਚਰ ਵਾਈਜ਼ ਬਹੁਤ ਫਰਕ ਪੈ ਰਿਹਾ ਹੈ। ਪਰਸਨਲੀ ਆਪਣੀ ਬਾਡੀ 'ਚ ਬਹੁਤ ਜ਼ਿਆਦਾ ਫਰਕ ਦੇਖ ਰਹੀ ਹਾਂ। ਮੈਨੂੰ ਮੇਨ ਪ੍ਰੋਬਲਮ ਸੀ ਬੈਕ ਪੇਨ ਦੀ, ਸਰਵਾਈਕਲ, ਬਾਕੀ ਅਦਰਸ ਹੋਰ ਲੇਡੀਜ਼ ਪ੍ਰੋਬਲਮ ਨੇ ਮੈਨੂੰ, ਉਹ ਵੀ ਬਹੁਤ ਜ਼ਿਆਦਾ ਸੀ। 5 ਮਹੀਨੇ ਹੋ ਗਏ ਨੇ ਵੀ ਯੋਗ ਕਰਦੀ ਨੂੰ, ਮੇਰੀ ਇਹ ਚੀਜ਼ ਦਾ ਟੋਟਲੀ ਇੰਪਰੂਵ ਹੋ ਗਿਆ। ਮੇਰੀ ਇਸ ਚੀਜ਼ ਨਾਲ ਪੇਨ ਕਿਲਰ ਮੈਡੀਸਿਨ ਸੀ ਜੋ ਮੇਰੀ, ਉਹ ਹਟ ਗਈ। ਮੈਂ ਬਿਲਕੁਲ ਹੀ ਹੁਣ ਪੇਨ ਕਿਲਰ ਬੰਦ ਕਰ ਦਿੱਤੀ ਹੈ ਤੇ ਬਾਕੀ ਮੈਂ ਨੇਚਰ ਵਾਈਜ਼ ਮੇਰਾ ਬਹੁਤ ਫਰਕ ਪੈ ਗਿਆ। ਪਹਿਲਾਂ ਮੈਂ ਜ਼ਿਆਦਾਤਰ ਥਕਾਵਟ 'ਚ ਰਹਿੰਦੀ ਸੀ, ਮੈਂ ਆਪਣਾ ਬੱਚਿਆਂ ਨੂੰ ਟਾਈਮ ਨਹੀਂ ਦੇ ਸਕਦੀ ਸੀ, ਮੈਂ ਆਪਣੇ ਕੰਮ ਵੀ ਅੱਛੇ ਤਰੀਕੇ ਨਾਲ ਨਹੀਂ ਕਰਦੀ ਸੀ। ਬਟ ਮੈਂ ਹੁਣ ਉਹ ਜੋ ਕੰਮ ਕਰਨ ਨੂੰ ਮੈਂ 3 ਜਾਂ 4 ਘੰਟੇ ਲਾਉਂਦੀ ਸੀ, ਉਹ ਮੈਂ ਮੋਸਟਲੀ 2 ਘੰਟਿਆਂ ਦੇ ਵਿੱਚ ਕਰਕੇ ਆਪਣਾ ਹੈਪੀ ਵਧੀਆ ਉਹ ਰਹਿੰਦੀ ਹਾਂ ਤੇ ਮੇਰਾ ਸਰੀਰ ਫਲੈਕਸੀਬਲ ਬਹੁਤ ਹੋ ਗਿਆ। ਹੁਣ ਮੈਨੂੰ ਛੇਤੀ ਥਕਾਵਟ ਨਹੀਂ ਹੁੰਦੀ ਹੈਗੀ। ਮੈਂ ਧੰਨਵਾਦ ਫਿਰ ਸੇ ਦੁਬਾਰੇ ਕਰਦੀ ਹਾਂ ਸੀ.ਐੱਮ ਜੀ ਦਾ, ਕਿਉਂਕਿ ਮੈਨੂੰ ਯੋਗ ਦਾ ਕੁਛ ਵੀ ਨਹੀਂ ਪਤਾ ਸੀ। ਮੈਂ ਐਵੇਂ ਹੀ ਸਮਝਦੀ ਸੀ ਯੋਗ ਨੂੰ ਵੀ ਇਹ ਐਵੇਂ ਹੁੰਦਾ ਹੈ, ਬਟ ਜਦੋਂ ਤੋਂ ਮੈਂ ਕਰਨ ਲੱਗੀ ਹਾਂ, ਮੈਨੂੰ ਇਹਦੇ ਬੈਨੀਫਿਟ ਦਿਖਣ ਲੱਗੇ ਨੇ। ਮੈਂ ਆਪਣੇ ਆਲੇ ਦੁਆਲੇ ਸਭ ਫਰੈਂਡਸ ਨੂੰ, ਸਭ ਨੂੰ ਇਸ ਬਾਰੇ ਦੱਸ ਰਹੀ ਹਾਂ ਵੀ ਤੁਸੀਂ ਯੋਗ ਕਰੋ, ਕਿਉਂਕਿ ਇਹ ਆਪਣੇ ਲਈ ਬਹੁਤ ਜ਼ਰੂਰੀ ਆ।
ਮੇਰਾ ਨਾਮ ਦਮਨ ਗਿੱਲ ਹੈ ਤੇ ਮੈਂ ਰੋਪੜ ਦੀ ਰਹਿਣ ਵਾਲੀ ਹਾਂ। ਯੋਗਾ ਦੇ ਬਹੁਤ ਫਾਇਦੇ ਆ। ਮੈਂ 8 ਕਿਲੋ weight ਘਟਾਇਆ ਹੈ। ਬਹੁਤ ਸਾਰੀ ਪ੍ਰੋਬਲਮ ਵੀ ਦੂਰ ਹੋਈਆਂ ਹੈ। ਸਰਕਾਰ ਨੇ ਸਾਨੂੰ ਜੋ ਯੋਗਾ ਟੀਚਰ ਦਿੱਤੇ ਆ, ਉਹ ਬਹੁਤ ਹੀ ਮਿਹਨਤੀ ਤੇ ਬਹੁਤ ਹੀ ਚੰਗੇ ਆ। ਸਾਨੂੰ ਬਹੁਤ ਪਿਆਰ ਨਾਲ ਐਕਸਰਸਾਈਜ਼ ਕਰਵਾਉਂਦੇ ਆ। ਤੇ ਅਸੀਂ ਭਗਵੰਤ ਮਾਨ ਜੀ ਦਾ thank you ਕਹਿੰਦੇ ਆ ਤੇ ਜੋ ਅਖਿਲੇਸ਼ ਸਰ the we thank you, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ।